ਤੂੰ ਕਲਪਨਾ ਕਰ ਲੈ। ਤੁਹਾਨੂੰ ਮੈਂ ਇੱਕ ਗੱਲ ਸਮਝਾਉਣਾ, ਜੇ ਸੁਣੋ ਮਾੜਾ ਜਿਹਾ ਇੱਧਰ ਧਿਆਨ ਦਿਓਗੇ, ਸਮਝਾਉਣਾ ਥੋੜੀ ਜਿਹੀ ਗੱਲ, ਸਾਈਕੋਲੋਜੀ ਦੀ ਗੱਲ ਸੁਣੋ। ਜਿਹੜਾ ਸਾਡਾ Brain ਹੈ, ਇਹ ਇਮੇਜੀਨੇਸ਼ਨ ਵਿੱਚ ਤੇ ਰਿਐਲਿਟੀ ਵਿੱਚ ਫਰਕ ਨਹੀਂ ਕਰ ਪਾਉਂਦਾ। ਤੂੰ ਸੋਚ ਰਿਹਾ ਹੈ ਕਿ ਅਸਲੀ ਹੈ, ਇਹ ਤੇਰਾ Brain ਫਰਕ ਨਹੀਂ ਕਰ ਸਕਦਾ। ਜਿਵੇਂ ਹੁਣ ਮੈਂ ਤੁਹਾਨੂੰ ਕਹਾਂ ਵੀ ਗੋਲ ਗੱਪਾ ਬੜਾ ਵਧੀਆ ਹੈ, ਵਿੱਚ ਉਹਦੇ ਥੋੜਾ ਜਿਹਾ ਦਹੀਂ ਪਾਇਆ ਹੋਇਆ, ਤੂੰ ਸਾਰੇ ਸੋਚ ਲੈ, ਵਿੱਚ ਉਹਦੇ ਮਿੱਠੀ ਚਟਨੀ ਪਾਈ ਹੈ, ਥੋੜੀ ਜਿਹੀ ਖੱਟੀ ਪਾਈ ਹੈ, ਤੇ ਐ ਗੋਲ ਗੱਪਾ ਤਿਆਰ ਕਰਕੇ ਐ ਪਾਣੀ ਦਾ ਪੂਰਾ ਭਰ ਕੇ ਉਹ ਚਟਨੀ ਉੱਤੇ ਪਾ ਕੇ ਤੇਰੇ ਸਾਹਮਣੇ ਆਵੇ। ਜਦੋਂ ਸੋਚਿਆ, ਕਲਪਨਾ ਕੀਤੀ ਕਾਹਦੀ? ਗੋਲ ਗੱਪੇ ਦੀ, ਤੇ ਮੂੰਹ ਚੋਂ ਪਾਣੀ ਆ ਗਿਆ। ਹੁਣ ਇਹਨੂੰ ਕਮਲੇ ਨੂੰ ਇਹ ਨਹੀਂ ਪਤਾ ਲੱਗਾ ਵੀ ਇਹਨੇ ਸੋਚਿਆ, ਇਹ ਅਸਲੀ ਗੋਲ ਗੱਪਾ ਨਹੀਂ ਆਇਆ, ਸਿਰਫ ਸੋਚਿਆ। ਸੋਚਣ ਦੇ ਨਾਲ ਹੀ ਪਾਣੀ ਆ ਗਿਆ। Brain ਕੋਲ ਕਲਪਨਾਵਾਂ ਤੋਂ ਬਿਨਾ ਕੁਛ ਨਹੀਂ। ਕਲਪਨਾ, ਕਲਪਨਾ, ਇਹਦੇ ਕੋਲੇ ਕਲਪਨਾ ਹੈ ਸਿਰਫ। ਫਿਰ ਸਮਝੋ ਗੱਲ ਜੇ ਤੁਹਾਡੇ ਪੱਲੇ ਪੈ ਜੇ। ਬੰਦਾ ਸਾਹਮਣੇ ਹੈ ਤੇ ਕਲਪਨਾ ਕਰ, ਬੰਦਾ ਨਹੀਂ ਵੀ ਸਾਹਮਣੇ ਤਾਂ ਵੀ ਕਲਪਨਾ ਕਰ ਲੈ। Brain ਨੂੰ ਸੱਚ ਲੱਗਦਾ, ਸੱਚ। ਜਿਵੇਂ ਆਪਾਂ ਰਾਤ ਨੂੰ ਸੁੱਤੇ, ਸੁਪਨਾ ਆਇਆ ਤੇ ਸਾਡੇ ਮਗਰ ਪੈ ਗਿਆ ਕੁੱਤਾ। ਜਿਹੜਾ ਸਾਡਾ Brain ਹੈ ਨਾ ਜੀ, ਜਦੋਂ ਸਾਨੂੰ ਸੁਪਨਾ ਆਉਂਦਾ ਹੈ ਤੇ ਸਾਡਾ Brain ਰੋਜ਼ ਸਾਨੂੰ ਪੈਰਾਲਾਈਜ਼ ਕਰ ਦਿੰਦਾ। ਤੁਹਾਡੇ ਸੁਣਨ ਵਾਲੀ ਗੱਲ ਹੈ, ਐਦਾਂ ਦੀਆਂ ਗੱਲਾਂ ਕੈਂਪ 'ਚ ਕਰਦਾ ਹੁੰਨਾ, ਇੱਥੇ ਅੱਜ ਦੀਵਾਨ 'ਚ ਹੀ ਕਰਦਾ ਥੋੜਾ ਜਿਹਾ, ਕਿਉਂਕਿ ਦੀਵਾਨ 'ਚ ਇਹਦੇ ਗਾਹਕ ਘੱਟ ਹੁੰਦੇ ਨੇ, ਸਮਝ ਸੁਮਝ ਨਹੀਂ ਲੱਗਦੀ, ਕਹਿਣਗੇ ਆ ਕਿਹੜੀਆਂ ਗੱਲਾਂ ਕਰ ਰਹੇ। ਪਰ ਚਲੋ ਫਿਰ ਵੀ ਤੁਹਾਨੂੰ ਸਮਝ ਆਊ। ਵੇਖੋ, ਸਾਡਾ ਦਿਮਾਗ ਰੋਜ਼ ਸਾਨੂੰ ਸੌਣ ਵੇਲੇ ਜਦੋਂ ਸੁਪਨੇ ਸਟਾਰਟ ਹੁੰਦੇ ਨੇ, ਪੈਰਾਲਾਈਜ਼ ਕਰ ਦਿੰਦਾ, ਖਿਲਾਰ ਦਿੰਦਾ। ਸਾਡਾ Brain ਰੋਜ਼ ਸਾਨੂੰ ਪੈਰਾਲਾਈਜ਼ ਕਰ ਦਿੰਦਾ। ਤੇਰੇ ਹੱਥ ਪੈਰ ਹਿੱਲਦੇ ਨਹੀਂ, ਜਿਹੜੇ ਹਿਸਾਬ ਨਾਲ ਸੁਪਨੇ 'ਚ ਲੱਤਾਂ ਮਾਰਦਾ ਹੈ, ਜੇ ਪੈਰਾਲਾਈਜ਼ ਨਾ ਕੀਤਾ ਹੋਏਗਾ, ਤੇਰੇ ਕੋਲ ਘਰ ਵਾਲੀ ਪਈ ਹੋਈ ਲੱਤ ਮਾਰ ਕੇ ਥੱਲੇ ਸਿੱਟ ਦੇਗਾ। ਤੇਰੇ ਕੋਲ ਬੱਚਾ ਪਿਆ ਹੋਏਗਾ, ਉਹਦੇ ਲੱਤ ਮਾਰ ਦੇਗਾ। ਤੂੰ ਸੁਪਨੇ 'ਚ ਮੁੱਕਾ ਮਾਰਨਾ, ਤੂੰ ਨਿਆਣੇ ਦੇ ਮੁੱਕਾ ਮਾਰ ਦੇਗਾ। ਤੇਰੇ ਤੋਂ ਮੁੱਕਾ ਵੱਜਦਾ ਨਹੀਂ, ਪੈਰਾਲਾਈਜ਼ ਕਰ ਦਿੰਦਾ। ਰੋਜ਼ ਹਰ ਬੰਦਾ ਪੈਰਾਲਾਈਜ਼ ਹੁੰਦਾ, ਅੰਗ ਪੈਰ ਉਹਦੇ Brain ਇੱਕ ਕੈਮੀਕਲ ਰਿਲੀਜ਼ ਕਰਦਾ, ਰੋਜ਼ ਪੈਰਾਲਾਈਜ਼ ਕਰਦਾ ਜਦੋਂ ਸੁਪਨੇ 'ਚ ਜਾਂਦਾ ਹੈ। ਜਾਗਰਤ, ਸੁਪਨ, ਸੁਖੋਪਤ, ਤੁਰੀਆ, ਚਾਰ ਅਵਸਥਾਵਾਂ ਨੇ ਨਾ। ਇਹ ਜਿਹੜੀ ਸੁਪਨਾ ਵਾਲਾ ਟਾਈਮ ਹੁੰਦਾ ਹੈ, ਉਦੋਂ Brain paralyse ਕਰ ਦਿੰਦਾ ਹੈ, ਤੂੰ ਹਿੱਲ ਨਹੀਂ ਸਕਦਾ। ਕਈ ਬੰਦੇ ਕਈ ਬੰਦੇ ਪੈਰਾਲਾਈਜ਼ Brain ਕੀਤਾ, Brain ਨੇ ਪੈਰਾਲਾਈਜ਼ ਕੀਤਾ ਹੁੰਦਾ, ਉਹਨਾਂ ਨੂੰ ਜਾਗ ਆ ਜਾਂਦੀ ਹੈ। ਫਿਰ ਕਹਿਣਗੇ ਪਤਾ ਨਹੀਂ ਕੀ ਗੱਲ ਸੀ, ਮੈਂ ਉੱਠਣਾ ਚਾਹੁੰਦਾ ਸੀ, ਉੱਠਿਆ ਜਾਂਦਾ ਨਹੀਂ ਸੀ, ਮੈਂ ਹੱਥ ਹਿਲਾਉਂਦਾ ਸੀ, ਹੱਥ ਹਿੱਲਦਾ ਨਹੀਂ ਸੀ, ਮੈਂ ਉੱਠਦਾ ਸੀ, ਉਦੋਂ ਪੈਰਾਲਾਈਜ਼ ਕੀਤਾ ਹੋਇਆ ਸੀ। ਤੂੰ ਪੈਰਾਲਾਈਜ਼ ਰੋਜ਼ ਹੀ ਹੁੰਨਾ, ਪਰ ਤੈਨੂੰ ਉਹਦੇ ਵਿੱਚ ਜਾਗ ਆ ਗਈ। ਫਿਰ ਉਹਨੂੰ ਕਹਿਣਗੇ, ਸਾਡੇ ਵਾਲੇ ਪਿੰਡਾਂ ਵਾਲੇ ਕਹਿਣਗੇ ਦਾਬਾ ਪੈ ਗਿਆ, ਦਬਾਅ ਪੈ ਗਿਆ, ਮੇਰੀ ਕੋਈ ਛਾਤੀ ਤੇ ਬਹਿ ਗਿਆ। ਹਰ ਰੋਜ਼, ਹਰ ਰੋਜ਼ ਬੰਦੇ ਨੂੰ ਉਹਦਾ Brain ਸੌਣ ਵੇਲੇ ਪੈਰਾਲਾਈਜ਼ ਕਰ ਦਿੰਦਾ। ਇੱਕ ਥੋੜਾ ਜਿਹਾ ਟਾਈਮ ਹੁੰਦਾ, ਸਾਰੀ ਰਾਤ ਲਈ ਨਹੀਂ, ਤੇ ਨਾ ਹੱਥ ਹਿੱਲ ਸਕਦਾ, ਨਾ ਬਾਹਾਂ ਹਿੱਲ ਸਕਦੀਆਂ, ਸਰੀਰ ਹਿੱਲ ਨਹੀਂ ਸਕਦਾ। ਚਲੋ ਇਹ ਤੇ ਇੱਕ ਗੱਲ ਵੱਖਰੀ ਹੋ ਗਈ। ਹੁਣ ਸੁਪਨੇ ਦੇ ਵਿੱਚ ਸਾਡੇ ਮਗਰ ਪੈ ਗਿਆ ਕੁੱਤਾ, ਤੇ ਕੁੱਤਾ ਮਗਰ ਪੈ ਗਿਆ ਜਾਂ ਕੋਈ ਸ਼ੇਰ ਪੈ ਗਿਆ, ਆਪਾਂ ਭੱਜੇ ਜਾ ਰਹੇ ਹਾਂ, ਭੱਜੇ ਜਾ ਰਹੇ ਹਾਂ, ਜਾਗ ਆਈ, ਹੈਰਾਨੀ ਦੀ ਗੱਲ ਹੈ, ਸਾਰਾ ਸਰੀਰ ਭਿੱਜਿਆ ਪਿਆ, ਪਸੀਨਾ ਆਇਆ ਪਿਆ, ਬੁਰਾ ਹਾਲ ਹੋਇਆ ਪਿਆ, ਹੁਣ ਧੜਕਣ ਵੀ ਠਾ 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 ਚੱਲਦੀ ਹੈ। ਹੁਣ ਦੱਸ, ਇਹ ਸਮਝ ਨਹੀਂ ਸਕਿਆ ਵੀ ਸੁਪਨੇ 'ਚ ਕੁੱਤਾ ਪਿਆ, ਅਸਲੀ ਨਹੀਂ ਪਿਆ, ਧੜਕਣ ਵੀ ਤੇਜ਼, ਪਸੀਨਾ ਹੀ ਪਸੀਨਾ। ਇਹਨੂੰ ਅਸਲੀ ਤੇ ਨਕਲੀ ਦਾ ਪਤਾ ਨਹੀਂ ਲੱਗਦਾ, ਇਹਨੂੰ ਕਲਪਨਾ ਦਾ ਪਤਾ ਲੱਗਦਾ। ਜਦੋਂ Brain ਕਲਪਨਾ ਕਰਦਾ ਹੈ, ਇਹਨੂੰ ਸੱਚ ਲੱਗਦੀ ਹੈ। ਭਾਵੇਂ ਤੂੰ ਕਲਗੀਆਂ ਵਾਲੇ ਦੇ ਸਾਹਮਣੇ ਬਹਿ ਕੇ ਕਲਪਨਾ ਕਰ ਲੈ ਵੀ ਮੇਰੇ ਸਾਹਮਣੇ ਬੈਠੇ ਐ, ਤਾਂ ਵੀ ਸੱਚ ਹੈ, ਤੇ ਚਾਹੇ ਨਹੀਂ ਵੀ ਤੇਰੇ ਸਾਹਮਣੇ ਤਾਂ ਵੀ ਸੋਚ ਲੈ, ਤਾਂ ਵੀ ਸੱਚ ਹੈ। ਇਹਨੇ ਸੱਚ ਮੰਨਣਾ। ਤੇ ਵੇਖੋ, ਰੋਜ਼ ਮੰਨ ਲੈ ਤੂੰ ਗੁਰੂ ਨਾਨਕ ਨੂੰ ਪਿਆਰ ਕਰਦਾ ਹੈ, ਮੰਨ ਲੈ ਤੂੰ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦਾ ਹੈ, ਮੰਨ ਲੈ ਤੂੰ ਗੁਰੂ ਅਰਜਨ ਦੇਵ ਜੀ ਨੂੰ ਪਿਆਰ ਕਰਦਾ ਹੈ, ਤੇਰੇ ਅੰਦਰ ਜੇ ਪਿਆਰ ਹੈ ਤੇ ਕਲਪਨਾ ਇੰਨੀ ਵਧੀਆ ਕਰ, ਇੰਨੀ ਵਧੀਆ ਬਈ ਮੇਰੇ ਸਾਹਮਣੇ ਬੈਠੇ ਐ, ਸਾਹਮਣੇ ਚਰਨ ਨੇ, ਮੈਂ ਚਰਨਾਂ ਦੇ ਉੱਤੇ ਸਿਰ ਰੱਖਿਆ, ਉਹਨਾਂ ਦੀ ਸਕਿਨ ਦੇ ਨਾਲ ਮੇਰਾ ਮੱਥਾ ਟੱਚ ਕਰ ਰਿਹਾ। ਕਲਗੀਆਂ ਵਾਲੇ ਪਾਤਸ਼ਾਹ ਦਾ ਚਰਨ ਹੈ, ਉਹਨਾਂ ਦੇ ਚਰਨ ਦੇ ਉੱਤੇ ਮੇਰਾ ਮੱਥਾ ਟੱਚ ਕਰ ਰਿਹਾ, ਮੈਂ ਛੋਹ ਰਿਹਾ। ਪੂਰੀ ਕਲਪਨਾ ਕਰ, ਮੱਥਾ ਲਾਇਆ ਧਰਤੀ ਨਾਲ, ਪਰ ਸੋਚਣਾ ਇਹ ਹੈ ਚਰਨ ਦੇ ਉੱਤੇ ਮੈਂ ਸਕਿਨ ਦੇ ਨਾਲ ਸਕਿਨ ਲਾਤੀ, ਮੈਂ ਮੱਥਾ ਚਮੜੀ ਦੇ ਨਾਲ, ਮਹਾਰਾਜ ਦੀ ਸਕਿਨ ਦੇ ਨਾਲ ਨਾ ਐਦਾਂ ਟੱਚ ਕਰਤਾ। ਅੱਖਾਂ ਬੰਦ ਰੱਖੀਂ, ਮੱਥਾ ਧਰਤੀ ਨਾਲ ਲਾਏਗਾ, ਸਾਰੇ ਸਰੀਰ 'ਚ ਝਰਨਾਹਟ ਐਦਾਂ ਹੀ ਛਿੜੇਗੀ ਜਿਵੇਂ ਅਸਲੀ ਮੱਥਾ ਟੇਕਿਆ ਹੁੰਦਾ। ਇਹਨੂੰ ਨਹੀਂ ਪਤਾ ਲੱਗਦਾ ਤੂੰ ਸੋਚਿਆ ਕਿ ਅਸਲੀ।
ਤੂੰ ਸਿਰਫ ਸੋਚਿਆ, ਸੋਚਣਾ ਜਿਹੜਾ ਤੇਰਾ, ਕਲਪਨਾ ਹੈ ਜਿਹੜੀ ਤੇਰੀ, ਉਹ ਕਲਪਨਾ ਨਾਲ ਤੇ ਇੰਨੇ ਇੰਨੇ ਸਾਲ ਕੱਢ ਲਏ ਤੁਸੀਂ। ਤੁਸੀਂ ਕਹਿੰਦੇ ਨਹੀਂ, ਮੇਰਾ ਪੁੱਤ ਮੇਰਾ ਹੀ ਹੈ, ਮੇਰਾ ਬੱਚਾ ਮੇਰਾ ਹੀ ਹੈ, ਮੇਰਾ ਬੱਚਾ 30 ਸਾਲ ਦਾ ਮਰਦਾ ਸੀ, ਉਹਦੇ ਬਿਨਾਂ ਖੱਪ ਰਿਹਾ ਸੀ, ਉਹਦੇ ਅਸੀਂ ਆਹ ਕਮਾ ਲਈਏ, ਆਹ ਕਮਾ ਲਈਏ। 30 ਸਾਲ ਬਾਅਦ ਪਤਾ ਲੱਗਾ, ਮੁੰਡਾ ਕਹਿੰਦਾ, ਬਾਪੂ ਮੈਂ ਨਹੀਂ ਤੈਨੂੰ ਪਿਆਰ ਪਿਊਰ ਕਰਦਾ, ਉਹ ਫਲਾਣੀ ਬੀਬੀ ਹੈ, ਮੈਂ ਉਹਦੇ ਨਾਲ ਚੱਲਿਆ, ਉਹਦੇ ਨਾਲ ਵਿਆਹ ਕਰਾਉਣਾ, ਮੈਂ ਨਹੀਂ ਤੈਨੂੰ ਮੰਨਦਾ। ਲੈ 30 ਸਾਲ, ਪਰ ਤੂੰ ਕੀ ਮੰਨੀ ਬੈਠਾ ਸੀ? ਮੇਰਾ ਪੁੱਤ ਮੇਰਾ ਹੀ ਹੈ। ਤੇ ਇਹਦੇ ਲਈ 30 ਸਾਲ ਮਰਿਆ ਕਿ ਨਹੀਂ ਮਰਿਆ? ਬੋਲੋ। ਬੁੱਢੇ ਹੋਏ ਨੂੰ ਘਰੋਂ ਕੱਢਤਾ। 50 ਸਾਲ ਆਪਣੇ ਪੁੱਤ ਲਈ 50 ਸਾਲ, 60 ਸਾਲ ਮਰਿਆ ਕਿ ਨਹੀਂ ਮਰਿਆ? ਬੋਲੋ। 60 ਸਾਲ ਕਾਹਦੇ ਕਰਕੇ ਕੱਢਤੇ? ਕਲਪਨਾ ਹੀ ਕੀਤੀ ਵੀ ਪੁੱਤ ਮੇਰਾ, ਪੁੱਤ ਮੇਰਾ, ਪੁੱਤ ਮੇਰਾ। 60 ਸਾਲ ਦੇ ਬਾਪੂ ਨੂੰ ਘਰੋਂ ਕੱਢਤਾ। ਓਏ ਕਲਪਨਾ ਕਰਕੇ ਜੇ 60 ਸਾਲ ਲਾ ਸਕਦਾ ਹੈ, ਤੂੰ ਇਹ ਕਿਉਂ ਨਹੀਂ ਕਲਪਨਾ ਕਰਦਾ ਕਿ ਕਲਗੀਆਂ ਵਾਲਾ ਮੇਰਾ?
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਜੇ ਤੂੰ ਸੱਚ ਮੰਨਿਆ ਹੈ, ਫਿਰ ਇਹ ਕਿਉਂ ਨਹੀਂ ਮੰਨਦਾ? ਤੂੰ ਸੱਚ ਮੰਨੀ ਬੈਠਾ ਵੀ ਆਹ ਟੱਬਰ ਮੇਰਾ, ਪਰਿਵਾਰ ਮੇਰਾ, ਆਹ ਮੇਰਾ, ਆਹ ਮੇਰਾ, ਰਿਐਲਿਟੀ ਹੈ ਨਹੀਂ, ਤੂੰ ਆਪ ਹੀ ਸੋਚਿਆ ਹੋਇਆ। ਫਿਰ ਇਹ ਸੋਚ ਲੈ ਕਿ ਕਲਗੀਆਂ ਵਾਲੇ ਪਾਤਸ਼ਾਹ ਮੇਰੇ ਨੇ, ਮੇਰੇ ਨਾਲ ਨੇ, ਮੈਨੂੰ ਪਿਆਰ ਕਰਦੇ, ਐਦਾਂ ਸੋਚ ਲੈ। ਜੇ ਸੋਚਣਾ ਹੀ ਆ ਤੇ ਚੱਜ ਦਾ ਸੋਚ, ਠੀਕ ਸੋਚ। ਜੇ ਸੋਚਣਾ ਹੀ ਹੈ, ਕਲਪਨਾ ਹੀ ਕਰਨੀ ਹੈ, ਤੇ ਵੇਖੋ ਕਮਾਲ ਦੀ ਗੱਲ, ਇੱਕ ਦਾ ਬ੍ਰੇਨ ਉਹ ਹੈ, ਇੱਕ ਬੰਦਾ ਕਲਗੀਆਂ ਵਾਲੇ ਪਾਤਸ਼ਾਹ, ਆਖਰੀ ਸਮਾਂ ਹੈ, ਧਰਤੀ ਹਜੂਰ ਸਾਹਿਬ ਦੀ ਨਾਂਦੇੜ, ਉਹ ਇਦਾਂ ਪਾਤਸ਼ਾਹ ਸਰ੍ਹਾਣਾ ਲਾ ਕੇ ਤੰਬੂ ਦੇ ਵਿੱਚ ਬੈਠੇ ਐ, ਅੱਖ ਛੁਪਾ ਕੇ ਪਹਿਰੇਦਾਰ ਤੋਂ ਅੰਦਰ ਵੜਦਾ ਹੈ। ਪਾਤਸ਼ਾਹ ਦੇ ਖੱਬੇ ਪਾਸੇ, ਪਤਾ ਸੀ ਦਿਲ ਖੱਬੇ ਪਾਸੇ ਹੁੰਦਾ ਹੈ, ਤੇ ਖੱਬੇ ਪਾਸੇ ਪਾਤਸ਼ਾਹ ਦੇ ਖੰਜਰ ਮਾਰਦਾ ਹੈ। ਸਾਹਮਣੇ ਕਲਗੀਆਂ ਵਾਲੇ ਬੈਠੇ ਆ, ਪਰ ਉਹਦਾ ਬ੍ਰੇਨ ਕਲਪਨਾ ਕਰਦਾ ਹੀ ਨਹੀਂ, ਕਰਦਾ ਹੀ ਨਹੀਂ ਕਲਪਨਾ ਵੀ ਗੁਰੂ ਗੋਬਿੰਦ ਸਿੰਘ। ਮੈਂ ਛੁਰਾ ਕਿਹਦੇ ਮਾਰਨ ਲੱਗਿਆ? ਮੈਂ ਗੁਰੂ ਗੋਬਿੰਦ ਸਿੰਘ ਦੇ ਛੁਰਾ ਮਾਰਨ ਲੱਗਿਆ। ਉਹਦਾ ਬ੍ਰੇਨ ਸੋਚਦਾ ਹੀ ਨਹੀਂ ਇਹ ਗੱਲ, ਕਲਪਨਾ ਹੀ ਨਹੀਂ ਕਰਦਾ। ਉਹ ਛੁਰਾ ਮਾਰਦਾ, ਅੰਤੜੀਆਂ ਚੀਰ ਦਿੰਦਾ, ਅੰਤੜੀਆਂ ਚੀਰੀਆਂ ਜਾਂਦੀਆਂ ਛੁਰਾ ਮਾਰਨ ਦੇ ਨਾਲ, ਖੂਨ ਚੱਲਣ ਲੱਗ ਜਾਂਦਾ ਹੈ, ਪਿੱਛੇ ਨੂੰ ਮੁੜਨ ਲੱਗਦਾ ਹੈ, ਵਿੱਚ ਹੀ ਖੰਜਰ ਛੱਡਤਾ। ਮਹਾਰਾਜ ਨੇ ਉਹਦਾ ਚੋਗਾ, ਮੁਸਲਮਾਨ ਪਾਉਂਦੇ, ਚੋਗਾ ਕਹਿੰਦੇ ਨੇ ਉਹ, ਐਦਾਂ ਖਿੱਚ ਕੇ ਥੱਲੇ ਸਿੱਟ ਲਿਆ। ਸੱਜੇ ਹੱਥ ਦੇ ਨਾਲ ਮਿਆਨ ਚੋਂ ਤਲਵਾਰ ਕੱਢ ਕੇ ਇੱਕੋ ਹੀ ਭਰਵਾਂ ਜਿਹਾ ਵਾਰ ਕੀਤਾ। ਉਹ ਮਰਦਾ ਮਰਦਾ ਕਹਿੰਦਾ, ਹਾਏ ਅੰਮਾ। ਗੁਰੂ ਗੋਬਿੰਦ ਸਿੰਘ ਕਹਿੰਦੇ, ਓਏ ਅੱਲਾ ਕਹਿ, ਤੇਰਾ ਭਲਾ ਹੋਵੇ, ਕਿਉਂ ਅੰਮਾ? ਹੁਣ ਤੇ ਅੱਲਾ ਕਰ, ਅੱਲਾ ਅੱਲਾ।
ਉਹ ਛੁਰਾ ਮਾਰਦਾ ਗੁਰੂ ਗੋਬਿੰਦ ਸਿੰਘ ਦੇ, ਪਰ ਉਹ ਬੰਦੇ ਦੇ Brain ਨੇ ਇਹ ਕਲਪਨਾ ਹੀ ਨਹੀਂ ਕੀਤੀ ਇਹ ਕਲਗੀਆਂ ਵਾਲੇ ਨੇ, ਇਹ ਗੁਰੂ ਗੋਬਿੰਦ ਸਿੰਘ। ਤੇ Brain ਜਦੋਂ ਕਲਪਨਾ ਨਹੀਂ ਕਰਦਾ, ਇਹਨੂੰ ਸਵਾਦ ਵੀ ਨਹੀਂ ਆਉਂਦਾ, ਕਲਪਨਾ ਹੀ ਨਹੀਂ ਕਰਦਾ। ਹੁਣ ਅਸੀਂ ਮੱਥਾ ਟੇਕਦੇ ਆਂ, ਸੁਣੋ, ਸਰੀਰ ਨੇ ਮੱਥਾ ਟੇਕਤਾ, ਮਾਈਂਡ ਕਲਪਨਾ ਹੀ ਨਹੀਂ ਕਰਦਾ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣ ਲੱਗਿਆ, ਕਰਦਾ ਹੀ ਨਹੀਂ, ਸਵਾਦ ਆਉਂਦਾ ਹੀ ਨਹੀਂ। ਮੱਥਾ ਟੇਕਦੇ ਆ ਤੇ ਮਨ ਨਹੀਂ ਸੋਚਦਾ। ਇੱਧਰ ਧਿਆਨ ਰੱਖੋ। ਉਹ ਭਰਾਵੋ, ਸਾਰਾ ਕੁਝ ਉਹ ਹੈ ਜੋ ਤੇਰੇ ਅੰਦਰ ਚੱਲਦਾ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅੱਜ ਤੱਕ ਦੁਨੀਆ 'ਚ ਕੋਈ ਬੰਦਾ ਐਸਾ ਵੇਖਿਆ ਜਿਹਨੇ ਸਾਰਾ ਜਗਤ ਜਿੱਤਿਆ ਹੋਵੇ? ਬੋਲੋ, ਕੋਈ ਬੰਦਾ ਅੱਜ ਤੱਕ ਵੇਖਿਆ ਜਿਹਨੇ ਜਗਤ ਜਿੱਤਿਆ ਹੋਵੇ? ਨਹੀਂ ਜਿੱਤਿਆ। ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਆਹ ਜਗਤ ਤੇਰਾ ਮਨ ਹੀ ਹੈ, ਬਾਹਰ ਜਗਤ ਨਹੀਂ। ਜਗਤ ਤੇਰੇ ਅੰਦਰ ਕੀ ਚੱਲਦਾ ਹੈ, ਤੇਰੇ ਅੰਦਰ ਕਲਪਨਾਵਾਂ ਕਿੱਦਾਂ ਦੀਆਂ ਚੱਲਦੀਆਂ ਨੇ, ਅਹਿਸਾਸ ਕਿੱਦਾਂ ਦੇ ਕਰ ਰਿਹਾ ਤੂੰ ਇਸ ਵੇਲੇ। ਇੱਥੇ ਜਿੰਨੇ ਬੰਦੇ ਬੈਠੇ ਨੇ ਓਨੇ ਹੀ ਜਗਤ ਨੇ। ਕਲਪਨਾਵਾਂ ਕਿੱਦਾਂ ਦੀਆਂ ਕਰਦੇ ਹਾਂ ਅਸੀਂ ਇੱਥੇ ਬੈਠੇ। ਇੱਕ ਕਲਪਨਾ ਕਰਦਾ ਮੇਰੇ ਪਾਤਸ਼ਾਹ ਸਾਹਮਣੇ ਬੈਠੇ ਆ ਗੁਰੂ ਗ੍ਰੰਥ ਸਾਹਿਬ, ਅਸੀਂ ਉਹਨਾਂ ਦੀ ਹਜ਼ੂਰੀ 'ਚ ਬੈਠੇ ਆ। ਇੱਕ ਕਲਪਨਾ ਕਰਦਾ, ਉਹਦੇ ਮਾਈਂਡ ਕਲਪਨਾ ਹੀ ਨਹੀਂ ਕਰਦਾ, ਉਹਨੂੰ ਕੋਈ ਰਸ ਨਹੀਂ ਆਉਂਦਾ। ਇੱਕ ਕੁੱਤਾ ਤੁਰਿਆ ਆਉਂਦਾ ਹੈ, ਬੰਦਾ ਕਹਿੰਦਾ ਉਹ ਮੇਰੀ ਜਾਨ ਆ, ਕੁੱਤਾ ਕਾਹਦਾ, ਮੇਰੀ ਤੇ ਜਾਨ ਹੈ। ਇੱਕ ਲਈ ਉਹ ਕਤੀੜ ਹੀ ਹੈ ਕਿ ਇਹਨੂੰ ਚੱਕ ਕਿਵੇਂ ਰਿਹਾ, ਇਹਨੂੰ ਹੱਥ ਕਿਵੇਂ ਲਾ ਦਿੰਦਾ ਤੂੰ, ਇਹ ਗੰਦਾ ਹੈ। ਇੱਕ ਐਂ ਕਹਿੰਦਾ, ਇੱਕ ਦਾ ਮਨ ਕਲਪਨਾ ਕਰਦਾ ਇਹ ਮੇਰੇ ਭਰਾਵਾਂ ਤੋਂ ਵੀ ਵੱਧ ਕੇ ਹੈ। ਇੱਕ ਦਾ ਮਾਈਂਡ ਮੇਰੇ ਬੱਚਿਆਂ ਤੋਂ ਵੱਧ ਕੇ ਹੈ, ਕਲਪਨਾ ਕਰਦਾ। ਇੱਕ ਦੇ Brain ਲਈ ਸਭ ਕੁਝ ਹੈ, ਇੱਕ ਦੇ Brain ਲਈ ਕੁਝ ਵੀ ਨਹੀਂ। ਅਸਲ 'ਚ ਤੇਰੀ ਕਲਪਨਾ ਹੀ ਖੇਡ ਹੈ ਸਾਰੀ, ਕਲਪਨਾ।